ਪੈਕਸ ਕੰਸਰਜ ਦਾ 138 ਨੰਬਰ ਮਤਲਬ ਜੀ ਉਹ ਨਹੀਂ ਲਿਖਿਆ ਜਿਹੜਾ ਪ੍ਰੈਸ ਨੋਟ ਦਿੱਤਾ 307 ਨੰਬਰ ਉਹ 133 ਬੜਾ ਸਹੀ ਲੋ ਸਾਡੇ ਮਾਜੋਗ ਐਸਐਸਪੀ ਸਾਹਿਬ ਅਦਿੱਤਿ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਜੀ ਦੇ ਦਿਸੰਬਰ ਬੇਚਾ ਅਨੁਸਾਰ ਵੱਖ-ਵੱਖ ਟੀਮਾਂ ਜਿਹੜੀਆਂ ਸੀਆਈਏ ਦੀਆਂ ਸਪੈਸ਼ਲ ਬਰਾਜ ਦੀਆਂ ਸਾਡੇ ਸਰਦਰ ਤੇ ਘੁੰਮਣ ਕਲਾ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਆ ਜੇਦੋ ਇੱਕ 133 ਬਟਾ ਤੇਈ ਮੁਕਦਮਾ 360 ਤੋਂ 336 ਪਚੀ ਚ ਰੰਜਨ ਆਰ ਆਜ ਨੂੰ ਅਗਰਵੇਚਾ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗਿਰਫਤਾਰੀ ਕੀਤੀ ਆ ਤੇ ਦਰਾਨੇ ਗ੍ਰਿਫਤਾਰੀ ਉਸ ਕੋਲੋਂ ਇੱਕ ਪਿਸਤੌਲ ਬਰਾਬਰ ਹੋਇਆ ਬਤੀਬੋਰ ਦਾ ਨਜਾਇਜ਼ ਪਿਸਤੌਲ ਕੰਟਰੀ ਮੇਡ ਜੇ ਤੇਨੇ ਰਾਉਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮੁਕਦਮਾ ਜਿਹੜਾ ਮੁਕਦਮਾ ਨੰਬਰ 10 ਅ ਬੜਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ოਪੀ ਨੂੰ ਗ੍ਰਿਫਤਾਰ ਕੀਤਾ ਇਹ ਇਹਦੇ ਪਾਸੋਂ ਇੱਕ ਪਿਸਤਲ ਬੱਤੀ ਬੋਰ ਨਜਾਇਜ਼ ਬਰਾਮਦ ਹੋਇਆ। ਪਹਿਲਾਂ ਕੋਈ ਕੇਸ ਕੋਲ ਪਹਿਲਾਂ ਦਾ ਕੀਤਾ ਕੋਈ ਕੋੜੀ ਦਿੱਤੀ। ਜਿਹੜਾ ਰਿਤਿਕ ਆਦੇ ਤੇ ਕਾਫੀ ਮਕਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਜੋ ਗਰਪ੍ਰੀਤ ਦਾ ਜੜੀ ਹੈ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ। ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਅੱਜੇ ਦਾ ਚੈੱਕ ਕੀਤੀ ਜਾ ਰਹੀ ਹੈ। ਉਮਰ ਕਿਨੇ ਕਿਨੇ ਦੇ ਕਾਰੋਬਾਰੀ ਕਰਦੇ ਨੇ? ਜਿਹੜਾ ਰਿਤਿਕ ਕਹਿੰਦੇ ਉਮਰ ਤੇ 23 ਸਾਲ ਦੀ ਹੈ ਜੀ। ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾ ਜਿਹ ਔਰ ਜਿਹੜਾ ਗਰਪੀ ਤਾਂ ਇਹ ਜੋ ਇਹਦੇ ਜਿਹੜੇ ਪਿਛਲੇ ਮਕਦਮੇ ਆ ਇਹ ਰਿਕਣਾ ਪੈਣਾ ਇਹ ਵੀ ਹੋਰ ਫਚੇ ਤੋਂ 26 ਸਾਲ ਦਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦਾ ਰਿਲੇਸ਼ਨ ਹੈ ਜੀ ਜਿਹੜੇ ਪਿਛਲੇ ਨਿਕ ਬਣਦੇ ਹੋਏ ਨੇ ਕਿਸੇ ਵੱਡੀ ਬਾਤ ਨੂੰ ਜਾਂ ਅਕਚਰ ਵੈਸੇ ਕੁਰੀ ਕਰਦੇ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿ ਵੱਡੀ ਬਾਤ ਦਾ ਤ ਨੂੰ ਪੰਜਾਬ ਦੇ ਨਾਲ ਇਹਨਾਂ ਦਾ ਮਾਰ ਲੈ ਕੇ ਸਾਰੀ ਬਸ਼ੀਅਸ਼ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਦੀ ਹੈ ਤੇ ਉਹ ਜ਼ਰੂਰ ਸ਼ੇਰ ਕੀਤਾ ਜਾਏਗਾ ਹੋ ਸਕਦਾ ਹੈ ਮੰਨ ਜਾਣਾ ਹਾਂ ਹੋਰ ਵੀ ਬਰਾਮਗੀਆਂ ਹੁੰਦੀ ਚੰਨ ਸੰਭਾਵਨਾਵਾਂ ਔਰ ਜਾਗੀਰ ਦੇ ਉੱਤੇ ਔਰ ਜਿਹੜੇ ਆਰਮਜ਼ ਦੇ ਉੱਤੇ ਇਹਨਾਂ ਨੂੰ ਡਿੰਗਾਈ ਅਪੋਸ਼ਕਿਸ਼ ਕੀਤੀ ਜਾਏਗੀ ਜਿਸ ਜਿਹੜੇ ਪੜੇ ਗਏ ਪਹਿਲਾਂ ਕਿਸੇ ਜਨਰ ਕੋਲ ਕਬੂਲਪ੍ਰਾਪਤੀ ਹੋਈ ਆ ਇੱਕ ਨੇ ਕਿਉਂਕਿ ਮਕਰਵਾ ਪੜਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਵੱਲੋਂ ਲੱਭ ਰਹੀ ਆ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਕੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਅਪਰਾਧ ਕੀਤਾ ਸੀ ਕਿਹੜਾ ਗਰੁੱਪ ਚਲਾਇਆ ਸੀ ਕੋਈ ਮੈਨੂੰ ਦੱਸਾਰ ਕਿਹੜਾ ਗਰੁੱਪ ਚਲਾਇਆ ਸੀ ਨਹੀਂ ਗਰੁੱਪ ਦਾ ਨਾਂ ਨਹੀਂ ਹੁੰਦੀ ਆ ਪੰਜ ਸੱਤ ਜਾਨੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੇਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਆ ਅਮੇਸ਼ਵੀਰ ਲੋਢਿੰਦਾ ਵਾ ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਵਾ ਜੋ ਇਹਦੀ ਪੋਚੀਗੇਸਟ ਆਇਆ ਵਾ ਤੇ ਉਹਨੂੰ ਫੜ ਕੇ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ Thank you.